ਸੋ ਪਹਿਲਾਂ ਸਾਰੇ ਹੀ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਸਾਹਿਬਾਨਾਂ ਨੂੰ ਬਹੁਤ ਵਧਾਈ ਹੈ। ਅੱਜ ਪਹਿਲੀ ਜਿੱਤ ਸਾਡੇ ਲਾਡੀ ਜੀ ਦੀ ਤੇ ਦੂਜੇ ਕੈਂਡੀਡੇਟ ਆ ਰਹੇ ਨੇ ਤੇ ਸਾਡਾ ਵੀਰ ਕਕਰਾਲੇ ਜ਼ੋਨ ਤੋਂ ਜਿਹੜਾ ਸਿਰਫ 29 ਵੋਟਾਂ ਦੇ ਫਰਕ ਤੇ ਰਹਿ ਗਿਆ, ਉਹ ਵੀ ਸਰਕਾਰ ਦੀ ਧੱਕੇਸ਼ਾਹੀ ਬਹੁਤ ਹੋਈ ਹੈਗੀ। ਤੁਸੀਂ ਦੇਖਿਆ ਕੀ ਕੁਛ ਕਰਿਆ ਉਹਨਾਂ ਨੇ। ਤੇ ਸਾਡੇ ਗੁਰਸ਼ਰਨ ਬਾਈ ਜਿਨ੍ਹਾਂ ਨੇ ਬਹੁਤ ਤਕੜੀ ਲੜਾਈ ਲੜੀ ਆ, ਮੈਨੂੰ ਐਮਐਲਏ ਸਾਹਿਬ ਨਾਲ ਹੀ ਲੜੀ ਆ ਤਕੜੀ ਲੜਾਈ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਵੀ ਅਸੀਂ ਉਹਨਾਂ ਨੂੰ ਕਹਿਣਾ ਚਾਹੁੰਦੇ ਹਾਂ ਕਿ ਤਿਆਰ ਰਹੋ। ਕਹਿੰਦੇ ਸੀ ਨਾ ਡਾਇਨਾਸੌਰ, ਤੇ ਦੋਨੇ ਹੀ ਆ ਰਹੇ ਨੇ, ਅਕਾਲੀ ਦਲ ਵੀ ਆ ਰਿਹਾ ਤੇ ਡਾਇਨਾਸੌਰ ਵੀ ਆ ਰਿਹਾ। ਤਕੜੇ ਹੋ ਜਾਓ, ਕੱਲਾ ਕੱਲਾ ਹਿਸਾਬ ਲਵਾਂਗੇ ਥੋਤੋਂ ਜਿੱਥੇ ਜਿੱਥੇ ਤੁਸੀਂ ਧੱਕੇ ਕੀਤੇ ਨੇਗੇ।
ਅੱਜ ਬਹੁਤ ਹੀ ਵੱਡੀ ਖੁਸ਼ੀ ਦੀ ਗੱਲ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਸਾਹਿਬਾਨ, ਵਰਕਰ ਸਾਹਿਬਾਨ ਦੀ ਮਿਹਨਤ ਜਿਹੜੀ ਸੀਗੀ, ਉਹਦੀ ਸਦਕਾ ਸ਼੍ਰੋਮਣੀ ਅਕਾਲੀ ਦਲ ਨਾਭੇ ਦੇ ਵਿੱਚ ਵੱਡੀ ਜਿੱਤ ਪ੍ਰਾਪਤ ਕਰ ਰਿਹਾ ਹੈ। ਸੋ ਮੈਂ ਇਸ ਗੱਲ ਦੀ ਵਧਾਈ ਦੇਣੀ ਚਾਹੁੰਦਾ, ਸਾਡੇ ਲਾਡੀ ਵੀਰ ਸਾਡਾ ਜਿੱਤ ਕੇ ਆਇਆ। ਸੋ ਜਿਹੜੇ ਸਾਡੇ ਵੀਰ ਹਾਰ ਰਹੇ ਨੇ, ਜਿਵੇਂ 29 ਵੋਟਾਂ ਦੇ ਹਾਰੇ, ਤੇ ਇੱਕ ਜਿਹੜੀਆਂ ਸੀਗੀਆਂ ਚੌਧਰੀ ਮਾਜਰਾ ਜਿਹੜੀ ਸੀਟ ਹੈ, ਉਹਦੇ ਉੱਪਰ ਬਹੁਤ ਵੱਡਾ ਧੋਖਾ ਕੀਤਾ ਗਿਆ। ਸਾਡੀਆਂ ਜਿਹੜੀ ਸੰਦੂਕੜੀ ਖੋਲੀ ਗਈ, ਮਿਲੀ ਗਈ ਆ, ਉਹ ਸਾਡੇ ਉਮੀਦਵਾਰ ਨੇ ਦੱਸਿਆ ਕਿ ਉਹਦੇ ਵਿੱਚ ਘਪਲਾ ਹੋਇਆ, ਉਸ ਘਪਲੇ ਦੀ ਵੀ ਜਾਂਚ ਕਰਾਵਾਂਗੇ। ਤੇ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਵਰਕਰ ਨੂੰ ਮੈਂ ਇਹ ਬੇਨਤੀ ਕਰਨੀ ਚਾਹੁੰਦਾ ਕਿ 2027 ਤੁਹਾਨੂੰ ਉਡੀਕ ਰਹੀ ਆ ਤੇ 2027 ਦਾ ਝੰਡਾ ਤੁਹਾਡੇ ਹੱਥਾਂ ਵਿੱਚ ਹੈ। ਤੇ ਇਹਨਾਂ ਜਿਹੜੇ ਧਾੜਵੀ ਸੀਗੇ, ਜਿਹੜਾ ਅਸੀਂ ਕਿਹਾ ਸੀਗਾ ਕਿ ਪੰਜਾਬ ਨੂੰ ਲੁੱਟ ਕੇ ਲੈ ਕੇ ਜਾ ਰਹੇ ਨੇ, ਉਹਨਾਂ ਦਾ ਨੰਬਰ ਤੀਜਾ ਆ ਰਿਹਾ ਹੈ। ਸੋ ਇਸ ਕਰਕੇ ਮੈਂ ਵਧਾਈ ਦੇਣੀ ਚਾਹੁੰਦਾ ਤੇ ਆਸ ਕਰਦਾ ਕਿ ਸ਼੍ਰੋਮਣੀ ਅਕਾਲੀ ਦਲ 2027 ਸਰਕਾਰ ਬਣਾਉਣ ਦੇ ਵਿੱਚ ਕਾਬਲ ਤਰੀਕੇ ਨਾਲ ਆਏਗਾ।
ਇਹ ਜੀ ਜਿਹੜੀ ਅੱਜ ਰਿਜ਼ਲਟ ਆ ਰਹੇ ਨੇ ਸਾਰੇ ਪੰਜਾਬ 'ਚ, ਇਹ ਅਕਾਲੀ ਦਲ ਦੀ ਇੱਕ ਚੜ੍ਹਾਈ ਦਾ ਬਿਊਗਲ ਵੱਜ ਚੁੱਕਿਆ। ਲੋਕ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਚੀਫ ਮਿਨਿਸਟਰ ਪੰਜਾਬ ਦਾ ਵੇਖਣਾ ਚਾਹੁੰਦੇ ਨੇ। ਜੇ ਆਪਾਂ ਨਾਭੇ ਹਲਕੇ ਦੀ ਗੱਲ ਕਰੀਏ ਤਾਂ ਨਾਭੇ ਹਲਕੇ 'ਚ ਜਿੱਥੇ ਅਕਾਲੀ ਦਲ ਨੂੰ ਇਹ ਗਿਣਦੇ ਸੀ ਕਿ ਇਹਨਾਂ ਦੀ ਤਾਂ ਜ਼ਮਾਨਤਾਂ ਜ਼ਬਤ ਹੋਣਗੀਆਂ, ਬੀਡੀਓ ਮੈਡਮ ਕਹਿੰਦੇ ਸੀ ਇੱਕ ਕੈਂਡੀਡੇਟ ਨਹੀਂ ਮਿਲਦੇ, ਅਸੀਂ ਬਰਾਬਰ ਦੀ ਟੱਕਰ 'ਚ ਆਏ ਸੀ। ਜਿਹੜਾ ਮਾਹੌਲ ਬਣਿਆ ਹੋਇਆ ਹੈ, ਇਹ ਵਾਪਸ ਕਾਂਗਰਸ ਅਕਾਲੀ ਦਲ ਫਾਈਟ ਤੇ ਆ ਗਈ ਹੈ। ਆਮ ਆਦਮੀ ਪਾਰਟੀ ਤਾਂ ਹੁਣ ਬਸ ਇੱਕ ਹੁੰਝਾ ਫਿਰ ਗਿਆ ਸਿਰੇ ਤੋਂ ਸਿਰੇ ਇਹਨਾਂ ਦਾ। ਸੋ ਇਹਨਾਂ ਦਾ ਕੋਈ ਆਧਾਰ ਰਿਹਾ ਨਹੀਂ ਗਾ ਆਮ ਪਾਰਟੀ ਦਾ। ਲੋਕਾਂ ਨੇ ਇਹਨਾਂ ਨੂੰ ਵੇਖ ਲਿਆ। ਹੁਣ ਇੱਕ ਸਰਕਾਰ ਦੇ ਜ਼ੋਰ ਤੇ ਹੈਗਾ ਥੋੜਾ ਜਿਹਾ ਜਿਹੜਾ ਜਾਂਦਾ ਦੀਵਾ ਲਾਟ ਮਾਰ ਰਿਹਾ ਹੈਗਾ। ਇਹਨਾਂ ਦਾ ਕੰਮ ਹੁਣ ਇੱਥੋਂ ਗੋਲ ਕਰਾਂਗੇ। ਪਰ ਇੱਕ ਚੀਜ਼ ਹੈਗੀ ਹੈ, ਜੇ ਸਾਨੂੰ ਕਿਤੇ ਟਾਈਮ ਵੱਧ ਮਿਲ ਜਾਂਦਾ, 4 ਦਿਨ ਕੈਂਪੇਨ ਦਾ ਟਾਈਮ ਮਿਲਿਆ 5, ਜੇ ਕਿਤੇ ਟਾਈਮ ਵੱਧ ਮਿਲ ਜਾਂਦਾ, ਇਹਨਾਂ ਦੇ ਇੱਥੇ ਹੀ ਤੱਪੜ ਰੋਲ ਦਿੰਦੇ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਸਭ ਤੋਂ ਪਹਿਲਾਂ ਤਾਂ ਮੈਂ ਸਰ ਸੁਖਬੀਰ ਸਿੰਘ ਬਾਦਲ ਹੋਰਾਂ ਦਾ ਧੰਨਵਾਦ ਵੀ ਕਰਦਾ, ਵਧਾਈ ਵੀ ਦਿੰਦਾ ਕਿ ਉਹਨਾਂ ਦੇ ਜੋ ਰਹਿਨੁਮਾਈ ਹੇਠ ਸਾਹਿਬ ਮੱਖਣ ਸਿੰਘ ਲਾਲਕਾ ਨਾਭੇ ਨੂੰ ਰਿਪਰੈਜ਼ੈਂਟ ਕਰ ਰਹੇ ਨੇ, ਨਾਭੇ ਦੀ ਜ਼ਿੰਮੇਵਾਰੀ ਹੈ। ਤੇ ਮਾਨਿੰਦਰ ਸਿੰਘ ਜੋ ਕਿ ਰਾਜਾ ਰਣਜੀਤ ਸਿੰਘ ਦੇ ਪੋਤੇ ਨੇ, ਸਾਰੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੇ ਮਿਲ ਕੇ, ਜੁਝਾਰੂ ਅਕਾਲੀ ਵਰਕਰਾਂ ਨੇ ਜ਼ੋਰ ਲਾ ਕੇ ਜੋ ਪਰਸੈਂਟੇਜ ਅਕਾਲੀ ਦਲ ਦੀ ਵਧੀ ਹੈ, ਜੋ ਸਾਡੇ ਤਿੰਨ ਸੀਟਾਂ ਆਈਆਂ ਨੇ, ਰਣਜੀਤ ਸਿੰਘ ਲਾਡੀ ਵਿਰਕ, ਲੋਹਾਰ ਮਾਜਰੇ ਤੋਂ, ਇੱਕ ਬੋੜਾ ਜ਼ੋਨ ਤੋਂ ਜਿੱਤ ਆਈ ਹੈ ਤੇ ਬਾਕੀ ਸਾਡੀ ਜਿਹੜੀ ਕਕਰਾਲੇ ਵਾਲੀ ਜ਼ੋਨ ਅਸੀਂ ਜਿੱਤੇ ਹੋਏ ਹਾਂ, ਹਾਰੇ ਹੋਏ ਨਹੀਂ। ਆਉਂਦੀ ਜਿਹੜੀ ਅਸੈਂਬਲੀ ਦੀ ਇਲੈਕਸ਼ਨ ਆ ਰਹੀ ਹੈ, ਉਹਦੇ 'ਚ ਵੱਧ ਚੜ੍ਹ ਕੇ ਲਾਲਕਾ ਜੀ ਨੂੰ ਯਕੀਨ ਦਿਵਾਉਂਦੇ ਹਾਂ, ਨਾਭਾ ਹਲਕੇ ਦੇ ਸਾਰੇ ਵਰਕਰ ਉੱਠ ਖੜੇ ਨੇ, ਜੋ ਵੀ ਇੱਧਰ ਉੱਧਰ ਸੀ ਉਹ ਸਾਰੇ ਐਨ ਖੜੇ ਨੇ ਚਟਾਨ ਵਾਂਗੂ। ਆਉਂਦੀ ਇਲੈਕਸ਼ਨ 27 ਚ ਸ਼੍ਰੋਮਣੀ ਅਕਾਲੀ ਦਲ ਨਾਭਾ ਜਿੱਤ ਪ੍ਰਾਪਤ ਕਰੂਗਾ, ਕਿਉਂਕਿ 2000 ਤੇ ਰਾਜਾ ਸਾਹਿਬ ਨੇ 1997 ਤੇ ਇਲੈਕਸ਼ਨ ਜਿੱਤੀ ਸੀ, ਉਹ ਤੋਂ ਬਾਅਦ ਇਲੈਕਸ਼ਨ ਹਾਰੀਆਂ। ਹੁਣ ਮਹਾਰਾਜ ਦੀ ਕਿਰਪਾ ਹੋਊਗੀ, ਇਲੈਕਸ਼ਨ ਜਿੱਤ ਕੇ ਸ਼੍ਰੋਮਣੀ ਅਕਾਲੀ ਦਲ ਦੀ ਝੋਲੀ 'ਚ ਪਾਵਾਂਗੇ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਇੰਡੀਆ ਦੇ ਮੈਪ ਤੇ ਲਿਆਵਾਂਗੇ। ਫਿਰ ਮੈਂ ਸਭ ਦਾ ਧੰਨਵਾਦ ਕਰਦਾ, ਸਭ ਨੂੰ ਨਾਭਾ ਹਲਕੇ ਨੂੰ ਵਧਾਈ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜੀ, ਜਿਹਨੇ ਇੰਨੀ ਮਿਹਨਤ ਕਰਕੇ ਆਪਾਂ ਨੂੰ ਜਿਤਾਇਆ ਜੀ।
ਜੰਗ ਅੱਜ ਅਕਾਲੀ ਵਰਕਰਾਂ ਨੇ ਤੇ ਬੜੇ ਤਗੜੇ ਜੋਸ਼ ਨਾਲ ਲੜਾਈ ਲੜੀ ਹੈ ਤੇ ਜਿੱਤ ਪ੍ਰਾਪਤ ਕੀਤੀ ਹੈ। ਤੇ ਇਦਾਂ ਹੀ ਸਾਡੀ ਜ਼ਿਲ੍ਹਾ ਪ੍ਰੀਸ਼ਦ ਵੀ ਪੂਰੀ ਟੱਕਰ 'ਚ ਚੱਲਦੀ ਪਈ ਹੈ। ਤੇ ਜਿਹੜਾ ਬਾਕੀ ਮੇਰੇ ਵੀਰ ਨਾਲ ਧੱਕਾ ਹੋਇਆ ਤੇ ਕਈ ਡੱਬਿਆਂ ਤੋਂ ਮਿੱਟੀ ਨਿਕਲੀ ਹੈ ਤੇ ਕਈ ਸੀਲਾਂ ਟੁੱਟੀਆਂ ਹੋਈਆਂ ਸੀ ਬਕਸਿਆਂ ਦੀਆਂ, ਤਾਂ ਸਰੇਆਮ ਹੀ ਦੇਖਦਾ ਸੀ ਇਹ ਧੱਕਾ ਹੋਇਆ। ਪਰ ਅਕਾਲੀ ਦਲ ਤਗੜਾ, ਵਰਕਰ ਵੀ ਤਗੜਾ ਹੈ ਤੇ ਅਕਾਲੀ ਦਲ 2027 ਚ ਜਿੱਤੂਗਾ ਤੇ ਆਪਣੀ ਸਰਕਾਰ ਬਣਾਊਗਾ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਨਾਭੇ ਦੀ ਟਿਕਟ ਜਿਹੜੀ ਲਾਲਕਾ ਸਾਹਿਬ ਨੂੰ ਮਿਲਣੀ ਆ ਤੇ ਉਹਤੇ ਜਿੱਤ ਪ੍ਰਾਪਤ ਕਰਕੇ ਸੁਖਬੀਰ ਬਾਦਲ ਦੀ ਝੋਲੀ 'ਚ ਪਾਵਾਂਗੇ।